ਕਮਰੇ ਦੇ ਵਿੱਚ ਮੈਂ ਖੂਨ ਖੂਨ ਦੇਖਿਆ, ਆਪਣੇ ਬੱਚੇ ਨੂੰ ਵੱਢਿਆ ਪਿਆ ਦੇਖਿਆ। ਉਹਦੇ ਪੇਟ ਵਿੱਚ ਚਾਕੂ ਸੀਗਾ, ਮੈਂ ਚਾਕੂ ਕੱਢਿਆ ਉਹਦੇ ਪੇਟ ਦੇ ਵਿੱਚੋਂ ਦੀ।
ਮੇਰਾ ਬੱਚਾ ਲਿਆ ਦੋ ਮੈਨੂੰ। ਮੈਨੂੰ ਬੜਾ।
ਮੈਂ ਮੁੰਡਾ ਜਾ ਕੇ ਦੇਖਿਆ, ਮੈਂ ਉਹਨੂੰ ਹਿਲਾਇਆ ਵੀ, ਮੈਂ ਕਿਹਾ ਸ਼ਰਨ ਸ਼ਰਨ। ਉਹ ਇਸ ਤਰ੍ਹਾਂ ਉਹਦਾ ਸਿਰ ਨੀਚੇ ਸੀਗਾ, ਬਾਹਾਂ ਉਹਦੀਆਂ ਇੰਝ ਸੀਗੀਆਂ, ਸਾਰੀਆਂ ਉਹਦੀਆਂ ਲੱਤਾਂ ਵੱਢੀਆਂ ਪਈਆਂ ਸੀ, ਉਹਦਾ ਸਿਰ ਸਾਰਾ ਵੱਢਿਆ ਹੋਇਆ ਸੀ।
ਲਗਾਤਾਰ ਤੁਸੀਂ ਦੇਖਿਆ ਹੋਣਾ ਕਿ ਆਖਰ ਹਾਲਾਤ ਇਦਾਂ ਦੇ ਨੇ ਤੇ ਮੌਕੇ ਦੇ ਉੱਪਰ ਕਿਹਨੂੰ ਫੋਨ ਕੀਤਾ, ਕਿਸ ਨੂੰ ਬੁਲਾਇਆ ਘਰ ਦੇ?
ਨਹੀਂ ਜੀ, ਮੈਂ ਕਿਸੇ ਨੂੰ ਨਹੀਂ ਬੁਲਾਇਆ। ਮੈਂ ਬਾਹਰ ਨਿਕਲ ਕੇ ਗਲੀ ਵਾਲਿਆਂ ਨੂੰ ਬੁਲਾਇਆ। ਮੈਂ ਸਭ ਦੇ ਪੈਰੀ ਪਈ, ਮੇਰੇ ਬੱਚੇ ਨੂੰ ਹਸਪੀਟਲ ਲੈ ਚੱਲੋ, ਕੋਈ ਬਚਾ ਦਿਓ ਮੇਰੇ ਬੱਚੇ ਨੂੰ।
ਉਹ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਨਾਲ ਮਾਰਨਾ, ਬਾਈ ਵਾਰ ਚਾਕੂ ਮਾਰਨੇ, ਕੋਈ ਆਮ ਨੋਰਮਲ ਬੰਦੇ ਦੇ ਹ- ਵੱਸ ਦੀ ਗੱਲ ਤਾਂ ਹੈ ਨਹੀਂ।
ਆਪਸ ਵਿੱਚ ਚਾਚੇ ਭਤੀਜਿਆਂ ਦਾ ਪਿਆਰ ਕਿਦਾਂ ਦਾ ਸੀਗਾ? ਕਿ ਕਦੀ ਲੱਗਿਆ ਸੀ ਵੀ ਇਸ ਤਰੀਕੇ ਦੇ ਨਾਲ ਇੰਨੀ ਖੁੰਦਕ ਆਪਸ ਵਿੱਚ ਹੋ ਸਕਦੀ ਹੈ, ਵੀ ਦਿਲ 'ਚ ਇੰਨਾ ਜ਼ਹਿਰ ਹੋ ਸਕਦਾ ਹੈ, ਇਸ ਤਰੀਕੇ ਨਾਲ ਬੇਰਹਿਮੀ ਨਾਲ ਕਤਲ ਕੀਤਾ?
ਨਹੀਂ ਜੀ, ਐਸਾ ਕੁਛ ਨਹੀਂ ਸੀ, ਕਦੇ ਨਹੀਂ ਸੀ ਸੋਚਿਆ, ਕਦੇ ਵੀ ਨਹੀਂ ਸੀ ਸੋਚਿਆ ਵੀ ਇਹ ਕੁਛ ਕਰਨਗੇ ਇਹ।
ਪਟਿਆਲਾ ਦੇ ਆਨੰਦ ਨਗਰ ਦੀ ਇੱਕ ਭਿਆਨਕ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਤੇਰਾਂ ਸਾਲਾਂ ਦੇ ਸ਼ਰਨ ਨਾਮ ਦੇ ਬੱਚੇ ਨੂੰ ਉਹਨਾਂ ਦੇ ਚਾਚਿਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਲਗਾਤਾਰ ਇਹ ਘਟਨਾ ਜਿਹੜੀ ਹੈ ਪਟਿਆਲਾ ਦੇ ਲੋਕਾਂ ਦੇ ਸਾਹ ਸੁੱਕੇ ਹੋਏ ਨੇ ਕਿ ਆਖਰਕਾਰ ਇੰਨੀ ਬੇਰਹਿਮੀ ਦੇ ਨਾਲ ਉਸ ਬੱਚੇ ਦਾ ਕਤਲ ਕੀਤਾ ਗਿਆ ਕਿ ਤਸਵੀਰਾਂ ਰੋਂਗਟੇ ਖੜ੍ਹੇ ਕਰਨ ਵਾਲੀਆਂ ਨੇ। ਤੇ ਇਸੇ ਇੱਕੇ ਹੀ ਘਰ ਦੇ ਵਿੱਚ ਉਹ ਚਾਰ ਭਰਾ ਸਨ ਜਿਹੜੇ ਰਹਿੰਦੇ ਸਨ। ਜਿਹੜਾ ਇੱਕ ਭਰਾ ਸੋਨੂ ਸੀਗਾ, ਜਿਹਦਾ ਬੇਟਾ ਸੀ ਸ਼ਰਨ, ਉਹ ਵੀ ਇੱਥੇ ਹੀ ਮੌਜੂਦ ਸਨ। ਤੇ ਇਹ ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਚਾਰੋਂ ਭਰਾ ਇਕੱਠੇ ਰਹਿੰਦੇ ਸਨ ਤੇ ਤਿੰਨ ਚਾਚੇ ਜਿਹੜੇ ਨੇ ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਦੋ ਜਿਹੜੇ ਚਾਚੇ ਨੇ ਉਹ ਪੁਲਿਸ ਦੇ ਕਬਜ਼ੇ ਦੇ ਵਿੱਚ ਨੇ ਤੇ ਇੱਕ ਜਿਹੜਾ ਚਾਚਾ ਸੀਗਾ ਉਹ ਮੌਕੇ ਦੇ ਉੱਪਰੋਂ ਫਰਾਰ ਹੈ, ਜਿਹਦੀ ਭਾਲ ਜਿਹੜੀ ਲਗਾਤਾਰ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਸਮੇਂ ਪਰਿਵਾਰ ਮੌਜੂਦ ਹੈ। ਹਾਲਾਤ ਬਹੁਤ ਨਾਜ਼ੁਕ ਨੇ ਕਿਉਂਕਿ ਲਗਾਤਾਰ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਹਾਲਾਤ ਉਸ ਬੱਚੇ ਦੇ ਦੇਖੇ ਨੇ ਕਿ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਉਸ ਬੱਚੇ ਦੀ ਲਾਸ਼ ਜਿਹੜੀ ਆ ਉਹ ਕਮਰੇ ਦੇ ਵਿੱਚੋਂ ਦੇਖੀ ਗਈ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਮੌਜੂਦ ਨੇ ਜਿਹੜੇ ਸਵੇਰੇ ਸੈਰ ਦੇ ਉੱਪਰ ਗਏ ਸਨ, ਜਦੋਂ ਵਾਪਸ ਪਰਤਦੇ ਨੇ ਤਾਂ ਕਮਰੇ ਦੇ ਹਾਲਾਤ ਦੇਖ ਕੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਕੀ ਨਾਮ ਹੈ ਜੀ ਆਪਣਾ?
ਗੁਰਮੀਤ ਕੌਰ।
ਗੁਰਮੀਤ ਜੀ, ਕਿੰਨੇ ਵਜੇ ਦਾ ਸਮਾਂ ਸੀਗਾ ਜਦੋਂ ਤੁਸੀਂ ਘਰ ਪਰਤੇ ਹੋ?
ਸਵਾ ਸੱਤ ਵਜੇ ਦਾ।
ਕੀ ਹਾਲਾਤ ਕੀ ਸੀ ਜਦੋਂ ਘਰ ਆਏ ਹੋ ਤਾਂ ਕਮਰੇ ਦੇ ਵਿੱਚ ਕਿੱਦਾਂ ਦੇ ਹਾਲਾਤ ਦੇਖੇ?
ਕਮਰੇ ਦੇ ਵਿੱਚ ਮੈਂ ਖੂਨ ਖੂਨ ਦੇਖਿਆ, ਆਪਣੇ ਬੱਚੇ ਨੂੰ ਵੱਢਿਆ ਪਿਆ ਦੇਖਿਆ। ਉਹਦੇ ਪੇਟ ਵਿੱਚ ਚਾਕੂ ਸੀਗਾ, ਮੈਂ ਚਾਕੂ ਕੱਢਿਆ ਉਹਦੇ ਪੇਟ ਦੇ ਵਿੱਚੋਂ ਦੀ। ਤਾਂ ਮੈਂ ਸੋਚਿਆ ਸ਼ਾਇਦ ਮੇਰਾ ਬੱਚਾ ਪੱਖੇ ਵਿੱਚ ਆ ਗਿਆ, ਪਰ ਨਹੀਂ, ਮੈਨੂੰ ਲੱਗਿਆ ਵੀ ਮਾਰਤਾ ਮੇਰਾ ਬੱਚਾ ਉਹਨਾਂ ਨੇ, ਤਿੰਨਾਂ ਨੇ ਰਲ ਕੇ, ਚਾਚਿਆਂ ਨੇ ਮਾਰਤਾ ਉਹਨਾਂ ਨੇ ਮਾਰ।
ਜਦੋਂ ਤੁਸੀਂ ਪਿੱਛੋਂ ਗਏ ਹੋ ਤੇ ਉਹ ਤਿੰਨੋਂ ਭਰਾ ਘਰ ਮੌਜੂਦ ਸੀਗੇ?
ਹਾਂਜੀ, ਘਰੇ ਹੀ ਸੀਗੇ ਜੀ ਤਿੰਨੇ ਹੀ, ਤਿੰਨੇ ਹੀ ਘਰ ਸੀ, ਜੋਨੀ, ਮੋਨੂ, ਹੈਪੀ, ਤਿੰਨੇ ਹੀ ਘਰ ਸੀਗੇ।
ਕਾਰਨ ਕੀ ਸਮਝਦੇ ਹੋ? ਕਿਉਂਕਿ ਲਗਾਤਾਰ ਸ਼ੱਕ ਦੀ ਸੂਈ ਤੁਸੀਂ ਉਹਨਾਂ ਦੇ ਉੱਪਰ ਲੈ ਕੇ ਜਾ ਰਹੇ ਹੋ, ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੀ ਹਾਲਾਤ ਸੀ?
ਕੋਈ ਰੰਜਿਸ਼ ਨਹੀਂ ਜੀ ਨਹੀਂ ਸੀਗੀ ਜੀ। ਮੈਂ ਤਾਂ ਸਗੋਂ ਉਹਨਾਂ ਨੂੰ ਰੋਟੀਆਂ ਬਣਾ ਕੇ ਖਵਾਉਂਦੀ ਸੀ, ਉਹਨਾਂ ਦਾ ਕੰਮ ਕਰਦੀ ਸੀ, ਕੱਪੜੇ ਧੋ ਕੇ ਦਿੰਦੀ ਸੀ, ਕੋਈ ਰੰਜਿਸ਼ ਨਹੀਂ ਸੀ। ਬਸ ਰਾਤੀ ਉਹਨੇ ਮੈਨੂੰ ਜ਼ਰੂਰ ਇੱਕ ਗੱਲ ਕਹੀ ਹੈ, ਮੇਰੇ ਅੱਗੇ ਪਿੱਛੇ ਕੋਈ ਨਹੀਂ ਕਹਿੰਦਾ, ਤੁਸੀਂ ਪਛਤਾਓਗੇ ਬਸ। ਮੈਂ ਇਹ ਗੱਲ ਨਹੀਂ ਸਮਝ ਸਕੀ ਮੈਨੂੰ ਕਿਉਂ ਕਹੀ ਹੈ ਇਹ ਗੱਲ ਉਹਨੇ। ਬਸ।
ਕੀ ਨਾਮ ਸੀ ਉਹਦਾ ਚਾਚੇ ਦਾ ਜਿਹਦੇ ਵੱਲੋਂ ਇਹ ਗੱਲ ਕਹੀ ਗਈ?
ਜੋਨੀ।
ਜੋਨੀ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ ਤੇ ਤੁਸੀਂ ਪਛਤਾਓਗੇ। ਇਸ ਤਰੀਕੇ ਤੁਹਾਨੂੰ ਉਸ ਗੱਲ ਦੇ ਸਮਝ ਨਹੀਂ ਲੱਗੀ ਆਖਰ ਕੀ ਗੱਲ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਅ, ਲਗਾਤਾਰ ਤੁਸੀਂ ਦੇਖਿਆ ਹੋਣਾ ਕਿ ਆਖਰ ਹਾਲਾਤ ਇੱਦਾਂ ਦੇ ਨੇ ਤੇ ਮੌਕੇ ਦੇ ਉੱਪਰ ਕਿਹਨੂੰ ਫੋਨ ਕੀਤਾ, ਕਿਸੇ ਨੂੰ ਬੁਲਾਇਆ ਘਰ ਦੇ ਵਿੱਚ?
ਨਹੀਂ ਜੀ, ਮੈਂ ਕਿਸੇ ਨੂੰ ਨਹੀਂ ਬੁਲਾਇਆ। ਮੈਂ ਬਾਹਰ ਨਿਕਲ ਕੇ ਗਲੀ ਵਾਲਿਆਂ ਨੂੰ ਬੁਲਾਇਆ। ਮੈਂ ਸਭ ਦੇ ਪੈਰੀ ਪਈ, ਮੇਰੇ ਬੱਚੇ ਨੂੰ ਹਸਪੀਟਲ ਲੈ ਚੱਲੋ, ਕੋਈ ਬਚਾ ਦਿਓ ਮੇਰੇ ਬੱਚੇ ਨੂੰ, ਬਚਾ ਦਿਓ। ਸਭ ਦੇ ਗੇਟ ਖੜਕਾਏ, ਮੈਂ ਬੂਹੇ ਖੜਕਾਏ, ਲੋਕਾਂ ਦੇ ਪੈਰੀ ਪਈ, ਮੇਰਾ ਬੱਚਾ ਲੈ ਚੱਲੋ ਹਸਪੀਟਲ, ਮੇਰਾ ਬੱਚਾ ਬਚਾ ਲਓ। ਕੋਈ ਨਹੀਂ ਲੈ ਕੇ ਗਿਆ ਮੇਰੇ ਬੱਚੇ ਨੂੰ ਹਸਪੀਟਲ, ਕੋਈ ਨਹੀਂ ਲੈ ਕੇ ਗਿਆ।
ਵੀ ਜਿਹੜੇ ਸੋਨੂੰ ਨੇ ਸ਼ਰਨ ਦੇ ਪਿਤਾ ਜੀ ਸੀਗੇ, ਉਹ ਮੌਕੇ ਤੇ ਨਹੀਂ ਸੀ ਘਰ?
ਨਹੀਂ ਜੀ, ਉਹ ਡਿਊਟੀ ਗਏ ਪਏ ਸੀਗੇ, ਉਹ ਥਾਪੜ ਵਿੱਚ ਲੱਗੇ ਪਏ ਸਿਕਿਉਰਿਟੀ ਗਾਰਡ। ਸਾਢੇ ਪੰਜ ਵਜੇ ਡਿਊਟੀ ਚਲੇ ਗਏ ਸੀਗੇ ਸਵੇਰੇ।
ਕਿ ਸਾਰੀ ਸੋਚੀ ਸਮਝੀ ਪਲੈਨਿੰਗ ਹੈ, ਕਿਉਂਕਿ ਜਦੋਂ ਤੁਸੀਂ ਵੀ ਘਰ ਤੋਂ ਬਾਹਰ ਗਏ ਹੋ ਤੇ ਉਹਦੇ ਪਿਤਾ ਜੀ ਵੀ ਸੋਨੂੰ ਨੇ, ਉਹ ਵੀ ਘਰ ਤੋਂ ਬਾਹਰ ਸੀਗੇ।
ਹਾਂਜੀ, ਸਾਰੀ ਸੋਚੀ ਸਮਝੀ ਇਹਨਾਂ ਨੇ ਸਾਜ਼ਿਸ਼ ਰਚਾਈ ਹੈ ਜੀ, ਪਲਾਨ ਕੀਤਾ ਹੋਇਆ ਸੀ ਇਹਨਾਂ ਨੇ ਪਹਿਲਾਂ ਹੀ।
ਕਿਹਾ ਜਾ ਰਿਹਾ ਵੀ ਜਦੋਂ ਇਹ ਸਾਰੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਸਮੇਂ ਅ, ਮੌਕੇ ਤੇ ਬਾਕੀ ਦੋ ਭਰਾ ਜਿਹੜੇ ਨੇ ਉਹ ਇਸੇ ਘਰ ਦੇ ਵਿੱਚ ਸੀਗੇ, ਨਾਲ ਦੇ ਕਮਰੇ ਵਿੱਚ ਸੀਗੇ। ਕਿ ਕੋਈ ਗੱਲਬਾਤ ਹੋਈ ਉਹਨਾਂ ਨਾਲ?
ਜਿਸ ਟਾਈਮ ਮੈਂ ਆਈ ਹਾਂ ਜੀ, ਉਸ ਟਾਈਮ ਇੱਕ ਤਾਂ ਇੱਥੇ ਸੋਫੇ 'ਤੇ ਬੈਠਾ ਪਿਆ ਸੀਗਾ, ਫੋਨ ਦੇਖ ਰਿਹਾ ਸੀਗਾ। ਤਾਂ ਮੈਨੂੰ ਦੇਖ ਕੇ ਉਹ ਹੱਕਾ ਬੱਕਾ ਤਾਂ ਜ਼ਰੂਰ ਹੋਇਆ। ਉਹਨੇ ਮੈਨੂੰ ਨਹੀਂ ਦੱਸਿਆ ਵੀ ਅੰਦਰ ਕੀ ਹੋਇਆ ਪਿਆ, ਕੀ ਨਹੀਂ ਹੋਇਆ ਪਿਆ ਹੈਗਾ। ਤਾਂ ਮੈਂ ਸਗੋਂ ਉਸਨੂੰ ਚਾਹ ਪੁੱਛੀ, ਮੈਂ ਕਿਹਾ ਮੈਂ ਤੈਨੂੰ ਚਾਹ ਦਿੰਦੀ ਹਾਂ ਬਣਾ ਕੇ। ਬਸ ਕਹਿੰਦਾ ਠੀਕ ਹੈ। ਬਸ ਤੇ ਉਹਦੇ ਨਾਲ ਮੇਰੀ ਇੰਨੀ ਕੁ ਗੱਲ ਹੋਈ ਹੈ ਇੱਕ ਨਾਲ ਜਿਹੜਾ ਇੱਥੇ ਬੈਠਾ ਪਿਆ ਸੀਗਾ। ਬਸ ਫਿਰ ਮੈਂ ਅੰਦਰ ਜਾ ਕੇ ਆਪਣਾ ਬੱਚਾ ਖੂਨ 'ਚ ਲੱਥ ਪੱਥ ਦੇਖਿਆ।
ਯਾਨੀ ਕਿ ਜਦੋਂ ਤੁਸੀਂ ਦੇਖਿਆ, ਸਭ ਤੋਂ ਪਹਿਲਾਂ ਤੁਸੀਂ ਦੇਖਿਆ, ਪਰਿਵਾਰ 'ਚ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਅੰਦਰ ਇਸ ਤਰੀਕੇ ਦੇ ਨਾਲ ਵਾਰਦਾਤ ਕੀਤੀ ਗਈ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ।
ਹੁਣ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਇਸ ਚੀਜ਼ ਦੀ?
ਕਰ ਰਹੇ ਨੇ ਜੀ, ਉਹ ਆਪਣੀ ਕਾਰਵਾਈ ਕਰ ਰਹੇ ਨੇ, ਪਰ ਥੋੜ੍ਹਾ ਜ਼ਿਆਦਾ ਕਾਰਵਾਈ ਕਰਨ ਤਾਂ ਜਿਹੜਾ ਪਕੜਿਆ ਜਾਵੇ ਉਹ। ਮੇਰੀ ਤਾਂ ਇੱਕੋ ਹੀ ਸਿਫਾਰਿਸ਼ ਹੈ, ਮੈਨੂੰ ਇਨਸਾਫ ਚਾਹੀਦਾ ਬਸ, ਮੇਰੇ ਬੱਚੇ ਦਾ ਕਾਤਲ ਚਾਹੀਦਾ ਮੇਰੇ ਕੋਲ। ਇੰਨੀ ਬੇਰਹਿਮੀ ਨਾਲ ਮੇਰਾ ਤੇਰਾਂ ਸਾਲਾਂ ਦਾ ਮਾਸੂਮ ਮੇਰਾ ਭੋਲਾ ਬੱਚਾ ਮੇਰੇ ਤੋਂ ਖੋਇਆ, ਮਾਰਿਆ ਉਸਨੂੰ, ਮੇਰੇ ਬੱਚੇ ਨੂੰ ਬੇਰਹਿਮੀ ਨਾਲ ਕਤਲ ਕੀਤਾ ਉਸਦਾ।
ਆਪਸ ਵਿੱਚ ਚਾਚੇ ਭਤੀਜਿਆਂ ਦਾ ਪਿਆਰ ਕਿੱਦਾਂ ਦਾ ਸੀਗਾ? ਕਿ ਕਦੀ ਲੱਗਿਆ ਸੀ ਵੀ ਇਸ ਤਰੀਕੇ ਦੇ ਨਾਲ ਇੰਨੀ ਖੁੰਦਕ ਆਪਸ ਵਿੱਚ ਹੋ ਸਕਦੀ ਹੈ, ਵੀ ਦਿਲ 'ਚ ਇੰਨਾ ਜ਼ਹਿਰ ਹੋ ਸਕਦਾ ਹੈ, ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕਤਲ ਕੀਤਾ?
ਨਹੀਂ ਜੀ, ਐਸਾ ਕੁਛ ਨਹੀਂ ਸੀ, ਕਦੇ ਨਹੀਂ ਸੀ ਸੋਚਿਆ, ਕਦੇ ਵੀ ਨਹੀਂ ਸੀ ਸੋਚਿਆ ਵੀ ਇਹ ਕੁਛ ਕਰਨਗੇ ਇਹ।
ਸੋ ਬਿਲਕੁਲ ਜੀ, ਬਹੁਤ ਦੁਖਦਾਈ ਘਟਨਾ ਹੈ, ਕਿਉਂਕਿ ਬੇਰਹਿਮੀ ਦੇ ਨਾਲ ਉਸ ਬੱਚੇ ਦਾ ਕਤਲ ਹੈ ਆਪਣੇ ਹੀ ਚਾਚੇ ਵੱਲੋਂ ਕੀਤਾ ਗਿਆ, ਕਿਉਂਕਿ ਲਗਾਤਾਰ ਇੱਕ ਗੱਲ ਦੁਹਰਾਈ ਜਾਂਦੀ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਚਾਰਾਂ ਭਰਾਵਾਂ ਦੇ ਵਿੱਚੋਂ ਸਿਰਫ ਇੱਕੋ ਹੀ ਭਰਾ ਸੀ ਸੋਨੂ, ਜਿਨ੍ਹਾਂ ਦਾ ਵਿਆਹ ਗੁਰਮੋਹਿਤ ਗੁਰੂ ਕੌਰ ਜੀ ਨਾਲ ਹੋਇਆ ਸੀ ਤੇ ਜਿਨ੍ਹਾਂ ਦਾ ਸ਼ਰਨ ਨਾਮ ਦਾ ਪੁੱਤਰ ਸੀ। ਬਾਕੀ ਤਿੰਨੋਂ ਚਾਚੇ ਜਿਹੜੇ ਉਹ ਕੁਆਰੇ ਸਨ। ਕਿਤੇ ਨਾ ਕਿਤੇ ਇਹ ਗੱਲਾਂ ਵੀ ਹੋ ਸਕਦੀਆਂ ਨੇ ਦਿਮਾਗ ਦੇ ਵਿੱਚ ਆਈਆਂ ਹੋਣ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਬਿਲਕੁਲ ਇਕੱਲਾ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ। ਗੱਲ ਗੁਰਮੀਤ ਕੌਰ ਨੂੰ ਜਿਹੜੀ ਹੈ ਕੀਤੀ ਗਈ ਸੀ। ਮਾਸੀ ਉਹਨਾਂ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਅਹ ਕਿਸ ਤਰੀਕੇ ਨਾਲ ਦੇਖਦੇ ਹੋ, ਮੌਕਾ ਕੀ ਸੀਗਾ ਜਦੋਂ ਹਾਲਾਤ ਇਦਾਂ ਦੇ ਸਾਹਮਣੇ ਆਉਂਦੇ ਨੇ ਤੇ ਇਹ ਕੀ ਕਹਿਣਾ ਚਾਹੋ?
ਅਸੀਂ ਤਾਂ ਜੀ ਸੁੱਤੇ ਪਏ ਸੀ ਘਰ, ਫੋਨ ਆਇਆ ਮੇਰੀ ਭਰਜਾਈ ਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਵੀਟੀ ਦਾ ਫੋਨ ਆਇਆ, ਉਹ ਕਹਿੰਦੀ ਹੈ ਮੇਰੇ ਮੁੰਡੇ ਨੂੰ ਚਾਕੂ ਮਾਰ ਗਏ ਸ਼ਰਨ। ਸਾਨੂੰ ਨਹੀਂ ਸੀ ਪਤਾ, ਅਸੀਂ ਸੋਚਿਆ ਵੀ ਬੱਚੇ ਬੱਚੇ ਕੋਈ ਸਕੂਲ ਕੋਈ ਗੱਲ ਹੋਈ ਹੋਣੀ ਹੈ, ਕੋਈ ਆ ਗਿਆ, ਚਲੋ ਬੱਚੇ ਲੜ ਪਏ ਆਪਸ 'ਚ। ਸਾਨੂੰ ਇੰਨੀ ਵੱਡੀ, ਅਸੀਂ ਆ ਕੇ ਮੈਂ ਦੇਖਿਆ ਇਹ ਸੜਕ ਵਿੱਚ ਰੋਂਦੀ ਪਈ ਸੀ, ਇਕੱਲੀ ਭੱਜੀ ਜਾਂਦੀ ਸੀ, ਇਹਦੇ ਹਸਬੈਂਡ ਨੇ ਫੜਿਆ ਹੋਇਆ ਸੀ ਇਹਨੂੰ, ਭੱਜ ਰਹੀ ਸੀ ਇੱਧਰ ਉੱਧਰ। ਮੈਂ ਫਟਾਫਟ ਅੰਦਰ ਭੱਜ ਕੇ ਗਈ, ਇਹਦਾ ਗੇਟ ਖੋਲ੍ਹ ਕੇ ਮੈਂ ਮੁੰਡਾ ਜਾ ਕੇ ਦੇਖਿਆ, ਮੈਂ ਉਹਨੂੰ ਹਿਲਾਇਆ ਵੀ, ਮੈਂ ਕਿਹਾ ਸ਼ਰਨ ਸ਼ਰਨ। ਉਹ ਇਸ ਤਰ੍ਹਾਂ ਉਹਦਾ ਸਿਰ ਨੀਚੇ ਸੀਗਾ, ਬਾਹਾਂ ਉਹਦੀਆਂ ਇੰਝ ਸੀਗੀਆਂ, ਸਾਰੀਆਂ ਉਹਦੀਆਂ ਲੱਤਾਂ ਵੱਢੀਆਂ ਪਈਆਂ ਸੀ, ਉਹਦਾ ਸਿਰ ਸਾਰਾ ਵੱਢਿਆ ਹੋਇਆ ਸੀ, ਸਾਰਾ ਖੂਨ ਹੀ ਖੂਨ ਨੁੱਚੜ ਰਿਹਾ ਸੀ, ਪਰ ਉਹ ਆਕੜਿਆ ਹੋਇਆ ਸੀ ਜਦੋਂ ਮੈਂ ਉਹਨੂੰ ਹੱਥ ਲਾਇਆ, ਕੁਛ ਵੀ ਨਹੀਂ ਸੀ ਉਹਦੇ ਕੋਲ। ਬਾਕੀ ਛੋਟਾ ਚਾਚਾ ਇੱਕ, ਚਾਚੇ ਇੱਥੇ ਫਿਰਦੇ ਪਏ ਸੀਗੇ ਦੋਵੇਂ, ਉਹਨਾਂ ਦੇ ਅੱਥਰੂ ਨਹੀਂ ਸੀ ਇੱਕ ਵੀ, ਸਾਡਾ ਖੂਨ ਦਾ ਖੂਨ ਹੋ ਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਨਹੀਂ ਤਾਂ ਅਸੀਂ ਉਹਨਾਂ ਨੂੰ ਛੱਡਣਾ ਨਹੀਂ, ਅਸੀਂ ਫਾਂਸੀ ਦਿਵਾਉਣੀ ਹੈ। ਸਾਡਾ ਮਾਸੂਮ ਜਿਹਾ ਬੱਚਾ ਉਹਦੇ।
ਸੋ ਬਿਲਕੁਲ ਜੀ, ਲਗਾਤਾਰ ਪ੍ਰਸ਼ਾਸਨ ਤੋਂ ਕਾਤਲ ਦੇ ਉੱਪਰ ਕਾਰਵਾਈ ਦੀ ਮੰਗ ਜਿਹੜੀ ਕੀਤੀ ਜਾ ਰਹੀ, ਕਿਉਂਕਿ ਬੇਹੱਦ ਦੁਖਦਾਈ ਘਟਨਾ ਹੈ, ਕਿਉਂਕਿ ਇਸੇ ਇੱਕੇ ਘਰ ਦੇ ਵਿੱਚ ਉਹ ਚਾਰ ਭਰਾ ਸਨ ਤੇ ਜਦੋਂ ਵ- ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਜਿਹੜੇ ਦੋ ਭਰਾ ਨੇ ਉਹ ਮੌਕੇ ਦੇ ਉੱਪਰ ਬਾਹਰ ਮੌਜੂਦ ਸਨ, ਪਰ ਕਿਸੇ ਨੂੰ ਵੀ ਉਸ ਅ, ਨੌਜਵਾਨ ਦੀ ਜਿਹੜੀ ਚੀਕਾਂ ਦੀ ਸੁਣ- ਆਵਾਜ਼ ਨਹੀਂ ਸੁਣਾਈ ਦਿੱਤੀ, ਉਸ ਬੱਚੇ ਦੀ ਕਿਸੇ ਨੂੰ ਵੀ ਕੋਈ ਗੱਲਬਾਤ ਨਹੀਂ ਸੁਣਾਈ ਤੇ ਕਿ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਅ, ਪਿਤਾ ਜੀ ਮੌਜੂਦ ਨੇ, ਮਾਤਾ ਜੀ ਨੇ, ਤੇ ਹਾਲਾਤ ਇਸ ਤਰੀਕੇ ਦੇ ਨੇ ਕਿ ਆਖਰਕਾਰ ਅ, ਜਵਾਨ ਬੱਚਾ ਸੀਗਾ ਜਿਹੜਾ ਕਿ ਇਹ ਹੱਥੋਂ ਨਿਕਲ ਗਿਆ ਤੇ ਉਹ ਵਾਪਸ ਆਉਣਾ ਤਾਂ ਨਹੀਂ ਮੁਸ਼ਕਿਲ, ਪਰ ਇਨਸਾਫ ਦੀ ਮੰਗ ਜ਼ਰੂਰ ਜਿਹੜੀ ਆ ਉਹ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ ਕਿ ਸਾਹਮਣੇ ਜਿਹੜਾ ਕਮਰਾ ਉਸ ਦੇ ਵਿੱਚ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਤੇ ਇੱਕੋ ਹੀ ਘਰ ਦੇ ਵਿੱਚ ਜਿਹੜਾ ਅ, ਰਹਿੰਦੇ ਸਨ ਜਿਹੜੇ ਚਾਰੋਂ ਭਰਾ। ਅ, ਸਾਡੇ ਨਾਲ ਕੁਝ ਹੋਰ ਰਿਸ਼ਤੇਦਾਰ ਮੌਜੂਦ ਨੇ। ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਨਿਕਲ ਕੇ ਸਾਹਮਣੇ ਆ ਰਿਹਾ, ਕਿੱਦਾਂ ਦੀ ਸੋਚ?
ਦੇਖੋ ਜੀ, ਪਹਿਲੀ ਗੱਲ ਤਾਂ ਉਹਨੂੰ ਇਹ ਕਰਨਾ ਹੀ ਨਹੀਂ ਚਾਹੀਦਾ ਸੀ। ਜੋ ਵੀ ਕੀਤਾ ਬਹੁਤ ਹੀ ਜ਼ਿਆਦਾ ਮਾੜਾ ਕੀਤਾ। ਉਹ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਮਾਰਨਾ, ਬਾਈ ਵਾਰ ਚਾਕੂ ਮਾਰਨੇ, ਕੋਈ ਆਮ ਨੋਰਮਲ ਬੰਦੇ ਦੇ ਹ- ਵੱਸ ਦੀ ਗੱਲ ਤਾਂ ਹੈ ਨਹੀਂ। ਠੀਕ ਹੈ, ਬਾਕੀ ਸਾਨੂੰ ਇਹ ਹੈ ਕਿ ਮਾਂ-ਬਾਪ ਦਾ।
ਘਾਟਾ ਇਹ ਕਦੀ ਪੂਰਾ ਨਹੀਂ ਹੋ ਸਕਦਾ ਜਿਹੜਾ ਹੋ ਗਿਆ ਇਹਨਾਂ ਨੂੰ। ਬਸ ਉਹਨੂੰ ਪਕੜਿਆ ਜਾਵੇ, ਉਸ 'ਤੇ ਕਾਰਵਾਈ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ 'ਤੇ। ਕੋਈ ਰਹਿਮ ਨਾ ਕੀਤਾ ਜਾਵੇ ਉਸ 'ਤੇ ਬਸ।
ਬਿਲਕੁਲ ਜੀ, ਹਾਲਾਤ ਘਰ ਦੇ ਬਹੁਤ ਨਾਜ਼ੁਕ ਨੇ, ਕਿਉਂਕਿ ਇੱਕ ਮਾਂ ਦਾ ਜਿਹੜਾ ਬੱਚਾ ਉਹ ਅ, ਗਵਾ ਚੁੱਕੇ ਨੇ ਆਪਣੇ, ਤੇ ਪਰਿਵਾਰ ਦੇ ਵਿੱਚ ਹਾਲਾਤ ਇੱਦਾਂ ਦੇ ਨੇ ਕਿ ਕੁਝ ਕਹਿਣ ਤੋਂ ਵੀ ਅਸਮਰਥ ਨੇ। ਤੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਇਨਸਾਫ ਮਿਲੇ ਤੇ ਜਿਹੜਾ ਕਾਤਲ ਹੈ ਉਹਨੂੰ ਜਲਦ ਤੋਂ ਜਲਦ ਪ੍ਰਸ਼ਾਸਨ ਦੇ ਵੱਲੋਂ ਫੜਿਆ ਜਾ ਸਕੇ। ਕਿਉਂਕਿ ਜੋ ਜੋ ਪੁਲਿਸ ਦਾ ਕਹਿਣਾ, ਉਹਨਾਂ ਸਾਫ਼ ਤੌਰ ਤੇ ਕਹਿਣਾ ਕਿ ਦੋ ਜਿਹੜੇ ਨੇ ਉਹ ਚਾਚੇ ਨੇ ਉਹ ਪੁਲਿਸ ਥਾਣੇ ਵਿੱਚ ਅ, ਕਬਜ਼ੇ ਦੇ ਵਿੱਚ ਨੇ ਤੇ ਇੱਕ ਜਿਹੜਾ ਚਾਚਾ ਉਹ ਲਗਾਤਾਰ ਜਿਹੜਾ ਉਹ ਮੌਕੇ ਤੋਂ ਫਰਾਰ ਹੈ ਤੇ ਉਸਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜਾਂਚ ਕਰ ਰਹੇ ਹਾਂ, ਜਲਦ ਹੀ ਉਸ ਨੂੰ ਜਿਹੜਾ ਕਿ ਟਰੈਕ ਕੀਤਾ ਜਾਵੇਗਾ ਤੇ ਅ, ਜਿਹੜਾ ਕਾਤਲ ਹੈ ਉਹਨੂੰ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇਗੀ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, rozana spokesman, ਪਟਿਆਲਾ।